ਬਸੰਤ ਹੰਡੋਲ, ਘਰ ਦੂਜਾ, ਮਹੱਲਾ ਚੌਥਾ। ਹੰਡੋਲ।
ਹਾਂਜੀ।
ਬਸੰਤ ਹੰਡੋਲ, ਘਰ ਦੂਜਾ, ਮਹੱਲਾ ਚੌਥਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਕਾਇਆ ਨਗਰ ਇਕ ਬਾਲਕ ਵਸਿਆ, ਖਿਨ ਪਲ ਥਿਰ ਨਾ ਰਹਾਈ। ਅਨਕ ਉਪਾਵ ਜਤਨ ਕਰ ਥਾਕੇ, ਬਾਰੰਬਾਰ ਪਰਮਾਈ। ਮੇਰੇ ਠਾਕੁਰ ਬਾਲਕ ਇਕਤ ਘਰ ਆਣ, ਸਤਿਗੁਰ ਮਿਲੈ ਤਾ ਪੂਰਾ ਪਾਈਐ, ਭਜ RAM ਨਾਮ ਨੀਸਾਣ। ਰਹਾਉ। ਇਹੋ ਮਿਰਤਕ ਮੜਾ ਸਰੀਰ ਹੈ ਸਭ ਜਗ, ਜਿਤ RAM ਨਾਮ ਨਹੀਂ ਵਸਿਆ। RAM ਨਾਮ ਗੁਰ ਉਦਕ ਚੁਆਇਆ, ਫਿਰ ਹਰਿਆ ਹੋਆ ਰਸਿਆ। ਮੈਂ ਨਿਰਖਤ ਨਿਰਖਤ ਸਰੀਰ ਸਭ ਖੋਜਿਆ, ਇਕ ਗੁਰਮੁਖ ਚਲਤ ਦਿਖਾਇਆ। ਬਾਹਰ ਖੋਜ ਮੁਏ ਸਭ ਸਾਕਤ, ਹਰ ਗੁਰਮਤੀ ਘਰ ਪਾਇਆ। ਦੀਨਾ ਦੀਨ ਦਇਆਲ ਭਏ ਹੈ, ਜਿਉ ਕ੍ਰਿਸ਼ਨ ਬਿਦਰ ਘਰ ਆਇਆ। ਮਿਲਿਓ ਸੁਦਾਮਾ ਭਾਵਨੀ ਧਾਰ, ਸਭ ਕਿਛ ਆਗੈ ਦਾਲਦ ਭੰਜ ਸਮਾਇਆ। RAM ਨਾਮ ਕੀ ਪੈਜ ਵਡੇਰੀ, ਮੇਰੇ ਠਾਕੁਰ ਆਪ ਰਖਾਈ। ਜੇ ਸਭ ਸਾਕਤ ਕਰਹਿ ਬਖੀਲੀ, ਇਕ ਰਤੀ ਤਿਲ ਨਾ ਘਟਾਈ। ਜਨ ਕੀ ਉਸਤਤ ਹੈ RAM ਨਾਮਾ, ਦਹਿ ਦਿਸ ਸੋਭਾ ਪਾਈ। ਨਿੰਦਕ ਸਾਕਤ ਖਵ ਨਾ ਸਕੈ ਤਿਲ, ਆਪਣੇ ਘਰ ਲੂਕੀ ਲਾਈ। ਜਨ ਕਉ ਜਨ ਮਿਲ ਸੋਭਾ ਪਾਵੈ, ਗੁਣ ਮਹਿ ਗੁਣ ਪਰਗਾਸਾ। ਮੇਰੇ ਠਾਕੁਰ ਕੇ ਜਨ ਪ੍ਰੀਤਮ ਪਿਆਰੇ, ਜੋ ਹੋਵਹਿ ਦਾਸਨ ਦਾਸਾ। ਆਪੇ ਜਲ ਅਪਰੰਪਰ ਕਰਤਾ, ਆਪੇ ਮੇਲ ਮਿਲਾਵੈ। ਨਾਨਕ ਗੁਰਮੁਖ ਸਹਿਜ ਮਿਲਾਏ, ਜਿਉ ਜਲ ਜਲਹਿ ਸਮਾਵੈ। ਬਸੰਤ ਮਹੱਲਾ ਪੰਜਵਾ, ਘਰ ਪਹਿਲਾ, ਦੋ ਤੁਕੀਆ। ਇਕ ਓੰਕਾਰ ਸਤਿਗੁਰ ਪ੍ਰਸਾਦ। ਸੁਣ ਸਾਖੀ ਮਨ ਜਪ ਪਿਆਰ, ਅਜਾਮਲ ਉਧਰਿਆ ਕਹਿ ਏਕ ਬਾਰ। ਬਾਲਮੀਕੈ ਹੋਆ ਸਾਧ ਸੰਗ, ਧਰੂ ਕਉ ਮਿਲਿਆ ਹਰ ਨਿਸੰਗ।
ਤੇਰਿਆ ਸੰਤਾ ਜਾਚਉ ਚਰਨ ਰੇਨ। ਲੇ ਮਸਤਕ ਲਾਵਉ ਕਰ ਕਿਰਪਾ ਦੇਨ। ਰਹਾਉ। ਗਨਕਾ ਉਧਰੀ ਹਰ ਕਹੈ ਤੋਤ, ਗਜਿੰਦਰ ਧਿਆਇਓ ਹਰ ਕੀਓ ਮੋਖ।
ਗਜ ਇੰਦਰ ਧਿਆਇਓ, ਇਕੱਠਾ ਪਾਠ ਹੈ ਗਜ ਇੰਦਰ, ਪਰ ਈੜੀ ਵਿੱਚੋਂ ਲੁਪਤ ਨਾ ਹੋ ਜਾਵੇ। ਗਜ ਇੰਦਰ ਧਿਆਇਓ ਹਰ ਕੀਓ ਮੋਖ।
ਗਜ ਇੰਦਰ ਧਿਆਇਓ ਹਰ ਕੀਓ ਮੋਖ।
ਸਾਧ ਸੰਗਤ ਜੀ, ਇਹ ਜੋ ਪਾਵਨ ਸ਼ਬਦ ਹੈ, ਸਤਿਗੁਰੂ ਮਹਾਰਾਜ ਜੀ ਨੇ ਜਿੰਨੇ ਮਹਾਪੁਰਸ਼ ਭਗਤ ਪਰਮੇਸ਼ਰ ਦੇ ਪਿਆਰੇ ਹੋਏ ਹਨ, ਅਜਾਮਲ, ਬਾਲਮੀਕ, ਧਰੂ ਅਤੇ ਵਰਤਮਾਨ ਸਮੇਂ ਕਲਯੁਗ ਦੇ ਸਮੇਂ ਤੱਕ ਦੇ ਉਹਨਾਂ ਸਾਰੇ ਮਹਾਪੁਰਸ਼ਾਂ ਦਾ ਨਾਮ, ਉਹਨਾਂ ਦੀ ਬੰਦਗੀ ਦਾ ਪ੍ਰਤਾਪ ਇਸ ਸ਼ਬਦ ਵਿੱਚ ਮਹਾਰਾਜ ਨੇ ਬਿਆਨ ਕੀਤਾ ਹੈ। ਇਸੇ ਦੇ ਆਧਾਰ 'ਤੇ ਸ੍ਰੀ ਮਾਨ ਪੰਡਤ ਨਰੈਣ ਸਿੰਘ ਜੀ ਮੋਜੰਗਾਂ ਵਾਲਿਆਂ ਨੇ ਸਾਖੀ ਪ੍ਰਮਾਣ ਗ੍ਰੰਥ ਦੀ ਰਚਨਾ ਕੀਤੀ ਸੀ, ਜਿਹਦੇ ਵਿੱਚ ਤੁਸੀਂ ਸਾਰਾ ਇਤਿਹਾਸ ਪੜ੍ਹ ਸਕਦੇ ਹੋ ਇਹ ਮਹਾਂਪੁਰਸ਼ਾਂ ਦਾ ਜਿਨ੍ਹਾਂ ਦਾ ਇੱਥੇ ਨਾਮ ਆਇਆ ਹੈ। ਹਾਂਜੀ।
ਪੰਡਤ ਲਾਲ ਸਿੰਘ
ਗਜ ਇੰਦਰ ਧਿਆਇਓ ਹਰ ਕੀਓ ਮੋਖ।
ਉਹਨਾਂ ਨੇ
ਵਿਪਰ ਸੁਦਾਮੇ ਦਾਲਦ ਭੰਜ, ਰੇ ਮਨ ਤੂੰ ਭੀ ਭਜ ਗੋਬਿੰਦ। ਬਦਕ ਉਧਾਰਿਓ ਖਮ ਪ੍ਰਹਾਰ, ਕੋ ਵਿਜਾ ਉਧਰੀ ਅੰਗੁਸ਼ਟ ਧਾਰ। ਬਿਦਰ ਉਧਾਰਿਓ ਦਾਸ ਤਪਾਏ, ਰੇ ਮਨ ਤੂੰ ਭੀ ਹਰ ਧਿਆਏ। ਪ੍ਰਹਿਲਾਦ ਰਖੀ ਹਰ ਪੈਜ ਆਪ, ਬਸਤਰ ਛੀਨਤ ਦਰੋਪਤੀ ਰਖੀ ਲਾਜ। ਜਿਨ ਜਿਨ ਸੇਵਿਆ ਅੰਤ ਬਾਰ, ਰੇ ਮਨ ਸੇਵ ਤੂੰ ਪਰਹਿ ਪਾਰ। ਧੰਨੈ ਸੇਵਿਆ ਬਾਲ ਬੁੱਧ ਤ੍ਰਿਲੋਚਨ, ਗੁਰ ਮਿਲ ਭਈ ਸਿੱਧ। ਬੇਣੀ ਕਉ ਗੁਰ ਕੀਓ ਪ੍ਰਗਾਸ, ਰੇ ਮਨ ਤੂੰ ਭੀ ਹੋਹਿ ਦਾਸ। ਜੈ ਦੇਵ ਤਿਆਗਿਓ ਅਹੰਮੇਵ, ਨਾਈ ਉਧਰਿਓ ਸੈਨ ਸੇਵ। ਮਨ ਡੀਗ ਨ ਡੋਲੈ ਕਹੂੰ ਜਾਏ, ਮਨ ਤੂੰ ਭੀ ਤਰਸਹਿ ਸਰਣ ਪਾਏ। ਜਿਹ ਅਨੁਗ੍ਰਹ ਠਾਕੁਰ ਕੀਓ ਆਪ, ਸੇ ਤੈ ਲੀਨੇ ਭਗਤ ਰਾਖ।
ਤਰਸ ਹੈ, ਤਰਸ ਨਹੀਂ ਤਰਸ ਹੈ।
ਤਿਨ ਕਾ ਗੁਣ ਅਵਗਣ ਨ ਵਿਚਾਰਿਓ ਕੋਇ, ਤਿਨ ਕਾ ਗੁਣ ਅਵਗਣ ਨ ਵਿਚਾਰਿਓ ਕੋਇ।
ਮਨ ਤੂੰ ਵੀ ਤਰਸ ਹੈ, ਤਰਸ ਹੈ ਨਹੀਂ, ਤਰਸ ਤਰਸ ਹੈ।
ਇਹ ਬਿਧ ਦੇਖ ਮਨ ਲੱਗਾ ਸੇਵ, ਕਬੀਰ ਧਿਆਇਓ ਏਕ ਰੰਗ। ਨਾਮ ਦੇਵ ਹਰ ਜੀਉ ਬਸਹਿ ਸੰਗ, ਰਵਿਦਾਸ ਧਿਆਏ ਪ੍ਰਭ ਅਨੂਪ।
ਗੁਰ ਨਾਨਕ ਦੇਵ ਗੋਬਿੰਦ ਰੂਪ। ਬਸੰਤ ਮਹੱਲਾ ਪੰਜਵਾਂ।
ਸਾਧ ਸੰਗਤ ਜੀ, ਇੱਥੇ ਵੀ ਪ੍ਰਤੱਖ ਉਪਮਾ ਸਾਰਿਆਂ ਭਗਤਾਂ ਦੀ ਕਰਦਿਆਂ ਹੋਇਆਂ ਆਖਰ ਵਿੱਚ ਸਤਿਗੁਰੂ ਨਾਨਕ ਦੇਵ ਜੀ ਦੀ ਵੀ ਪੰਚਮ ਪਾਤਸ਼ਾਹ ਜੀ ਨੇ ਕੀਤੀ ਹੈ। ਭਗਤ ਜਿਹੜੇ ਪ੍ਰਮਾਤਮਾ ਦੇ ਪਿਆਰੇ ਹੋਏ, ਉਹਨਾਂ ਤੇ ਵਾਹਿਗੁਰੂ ਦੀ ਬਖਸ਼ਿਸ਼ ਹੋਈ। ਜਿਹੜੇ ਜੀਵ ਪਹਿਲਾਂ ਪਤਿਤ ਜੀਵਨ ਵਾਲੇ ਵੀ ਸਨ, ਉਹਨਾਂ ਨੇ ਵੀ ਆਪਣੇ ਪਾਪ ਕਰਮ ਛੱਡ ਕੇ ਜੇ ਪ੍ਰਮਾਤਮਾ ਦਾ ਨਾਮ ਜਪਿਆ, ਉਹਨਾਂ ਦਾ ਵੀ ਪਾਰ ਉਤਾਰਾ ਹੋਇਆ। ਜਿਵੇਂ ਅਜਾਮਲ ਦਾ ਵਰਣਨ ਆਇਆ ਹੈ, ਗਨਕਾ ਦਾ ਆਇਆ ਹੈ, ਗਜ ਇੰਦਰ ਭਾਵ ਹਾਥੀ ਦਾ ਵਰਣਨ ਆਇਆ ਹੈ। ਪਤਿਤ ਜੀਵਨ ਵਾਲੇ ਉਹ ਵੀ ਨਾਮ ਜਪ ਕੇ ਪਵਿੱਤਰ ਹੋ ਗਏ। ਜਿਨ੍ਹਾਂ ਨੇ ਬੰਦਗੀ ਕੀਤੀ, ਭਗਤ ਬਣੇ ਪਵਿੱਤਰ ਜੀਵਨ ਵਾਲੇ, ਉਹ ਵੀ ਵਾਹਿਗੁਰੂ ਦੀਆਂ ਬਖਸ਼ਿਸ਼ਾਂ ਦੇ ਪਾਤਰ ਬਣ ਗਏ। ਤੇ ਗੁਰੂ ਨਾਨਕ ਦੇਵ ਗੋਵਿੰਦ ਰੂਪ, ਧੰਨ ਸਤਿਗੁਰੂ ਨਾਨਕ ਦੇਵ ਜੀ ਖੁਦ ਪਰਮਾਤਮਾ ਦਾ ਰੂਪ ਹਨ। ਸੋ ਇਹ ਜੋ ਜਿਹੜੇ ਸ਼ਬਦੀ ਅਰਥ ਹਨ, ਇਹਦੇ ਵਿੱਚ ਇਹ ਉਪਮਾ ਸਤਿਗੁਰੂ ਨਾਨਕ ਦੇਵ ਸਾਹਿਬ ਜੀ ਦੀ ਆਪ ਗੁਰੂ ਗਰੀਬ ਨਵਾਜ ਜੀ ਕਰ ਰਹੇ ਨੇ। ਹਾਂ।
ਬਸੰਤ ਮਹੱਲਾ ਪੰਜਵਾਂ। ਅਨਕ ਜਨਮ ਭ੍ਰਮੇ ਜੋਨ ਮਾਹੇ, ਹਰ ਸਿਮਰਨ ਬਿਨ ਨਰਕ ਪਾਹੇ। ਭਗਤ ਬਿਹੂਨਾ ਖੰਡ ਖੰਡ, ਬਿਨ ਬੂਝੇ ਜਮ ਦੇਤ ਡੰਡ। ਗੋਬਿੰਦ ਭਜੋ ਮੇਰੇ ਸਦਾ ਮੀਤ, ਸਾਚ ਸ਼ਬਦ ਕਰ ਸਦਾ ਪ੍ਰੀਤ। ਰਹਾਉ। ਸੰਤੋਖ ਨ ਆਵਤ ਕਹੂੰ ਕਾਜ, ਧੂਮ ਬਾਦਰ ਸਭ ਮਾਇਆ ਸਾਜ। ਪਾਪ ਕਰੰਤਾ ਨਹਿ ਸੰਗਾਏ, ਬਿਖ ਕਾ ਮਾਤਾ ਆਵੈ ਜਾਏ। ਹਉ ਹਉ ਕਰਤ ਬਧੇ ਬਿਕਾਰ, ਮੋਹ ਲੋਭ ਡੂਬਉ ਸੰਸਾਰ। ਕਾਮ ਕ੍ਰੋਧ ਮਨ ਵਸ ਕੀਆ, ਸੁਪਨੈ ਨਾਮ ਨ ਹਰ ਕਾ ਹਰ ਲੀਆ, ਸੁਪਨੈ ਨਾਮ ਨ ਹਰ ਲੀਆ। ਕਬ ਹੀ ਰਾਜਾ ਕਬ ਮੰਗਨਹਾਰ, ਦੁਖ ਸੂਖ ਬਾਧਾ ਸੰਸਾਰ। ਮਨ ਉਧਰਨ ਕਾ ਸਾਜ ਨਾਹੇ, ਪਾਪ ਬੰਧਨ ਨਿਤ ਪੌਤ ਜਾਹੇ। ਈਠ ਮੀਤ ਕੋਊ ਸਖਾ ਨਾਹੇ, ਆਪ ਬੀਜ ਆਪੇ ਹੀ ਖਾਹੇ। ਜਾ ਜਾ ਕੈ ਕੀਨੈ ਹੋਤ ਬਿਕਾਰ, ਸੇ ਛੋੜ ਚੱਲਿਆ ਖਿਨ ਮਹਿ ਗਵਾਰ। ਮਾਇਆ ਮੋਹਿ ਬਹੁ ਭਰਮਿਆ, ਕਿਰਤ ਰੇਖ ਕਰ ਕਰਮਿਆ।
ਕਿਰਤ ਰੇਖ ਕਰ ਕਰਮਿਆ।
ਕਰਨੈ
ਕਿਰਤ ਰੇਖ ਕਰ ਕਰਮਿਆ, ਕੀਤੇ ਕਰਮਾਂ ਦੇ ਕਰਕੇ ਕਿਰੇਮਾਨ ਦੀ ਰੇਖਾ ਪੈ ਗਈ ਕੀਤਿਆਂ ਕਰਮਾਂ ਦੀ।
ਕਿਰਤ ਰੇਖ ਕਰ ਕਰਮਿਆ ਕਰਣੈ ਹਾਰ ਅਲਿਪਤ ਆਪ। ਨਹੀਂ ਲੇਪ ਪ੍ਰਭ ਪੁੰਨ ਪਾਪ। ਰਾਖ ਲੇਹੁ ਗੋਬਿੰਦ ਦਇਆਲ, ਤੇਰੀ ਸਰਣ ਪੂਰਨ ਕਿਰਪਾਲ। ਤੁਝ ਬਿਨ ਦੂਜਾ ਨਹੀਂ ਠਾਉ, ਕਰ ਕਿਰਪਾ ਪ੍ਰਭ ਦੇਹੁ ਨਾਉ। ਤੂੰ ਕਰਤਾ ਤੂੰ ਕਰਨਹਾਰ, ਤੂੰ ਊਚਾ ਤੂੰ ਬਹੁ ਅਪਾਰ। ਕਰ ਕਿਰਪਾ ਲੜ ਲੇਹੁ ਲਾਏ, ਨਾਨਕ ਦਾਸ ਪ੍ਰਭ ਕੀ ਸਰਣ ਆਏ।